ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਚੈਨਲ Mera pind mere khet ਦੇ ਉੱਤੇ। ਔਰ ਜਿੱਦਾਂ ਕਿ ਹਰ ਵਾਰੀ ਅਸੀਂ ਕੋਈ ਨਾ ਕੋਈ ਨਵੀਂ ਦਵਾਈ ਲੈ ਕੇ ਤੁਹਾਡੇ ਰੂਬਰੂ ਹੁੰਦੇ ਹਾਂ, ਔਰ ਅੱਜ ਵੀ ਅਸੀਂ ਇੱਕ ਦਵਾਈ ਤੁਹਾਡੇ ਲਈ ਲੈ ਕੇ ਰੂਬਰੂ ਹੋਏ ਹਾਂ ਜਿਹੜੀ ਕਿ ਸੁੰਡੀ ਦੀ ਤੇ ਗੋਭ ਦੀ ਸੁੰਡੀ ਦੀ ਝੋਨੇ ਲਈ ਬਹੁਤ ਕਾਰਗਰ ਹੈ ਜੀ। ਇਹ ਗਰੜਾ ਕੰਪਨੀ ਦੀ ਦਵਾਈ ਹੈ ਜੀ, ਨਾਂ ਹੈਗਾ ਜੀ ਇਹਦਾ ਐਕਸਪੈਕਟਰ। ਔਰ ਇਹਦੇ ਵਿੱਚ ਦੋ ਸਾਲਟ ਦਿੱਤੇ ਗਏ ਆ ਜੀ, ਇੱਕ ਹੈਗਾ ਜੀ CTPR ਔਰ ਇੱਕ ਹੈਗਾ ਜੀ ਫਿਪਰੋਨਿਲ। ਔਰ ਇਹ SC ਮਤਲਬ ਕਿ ਸਿਸਟਮੈਟਿਕ ਕੰਟੈਕਟ, ਇਹਦਾ ਮਤਲਬ ਹੈ ਜੇ ਸੁੰਡੀ ਇਹਨੂੰ ਖਾਊਗੀ ਪੱਤੇ ਨੂੰ ਤਾਂ ਵੀ ਮਰ ਜੂਗੀ, ਜੇ ਸੁੰਡੀ ਦੇ ਉੱਤੇ ਦਵਾਈ ਲੱਗਦੀ ਆ ਤਾਂ ਵੀ ਮਰ ਜੂਗੀ। ਔਰ ਕਈਆਂ ਥਾਂ ਤੇ ਮੈਂ ਦੇਖਿਆ ਜੀ ਸੁੰਡੀ ਨਹੀਂ ਮਰਦੀ, ਬਹੁਤ ਕਿਸਾਨ ਵੀ ਸਾਡੇ ਪਰੇਸ਼ਾਨ ਹੁੰਦੇ ਆ, ਬੜੀਆਂ ਦਵਾਈਆਂ ਵੀ ਪਾ ਲੈਂਦੇ ਆ ਵੀ ਸੁੰਡੀ ਨਹੀਂ ਮਰ ਰਹੀ। ਔਰ ਜਿੱਥੇ ਵੀ ਕਿਤੇ ਇਹ ਪ੍ਰੋਬਲਮ ਹੋਵੇ ਔਰ ਸਾਨੂੰ ਕਿਸਾਨ ਵੀਰ ਸਾਰੇ ਕਿਤੇ ਵੀ ਕੰਟੈਕਟ ਕਰ ਸਕਦੇ ਆ, ਅਸੀਂ ਉਹਨਾਂ ਦੀ ਇਹ ਪ੍ਰੋਬਲਮ ਦਾ ਹੱਲ ਕਰਾਂਗੇ। ਕਿਉਂਕਿ ਇਹ ਦਵਾਈ ਇੱਕੋ ਹੀ ਦਵਾਈ ਇਹੋ ਜਿਹੀ ਆ ਜਿੱਥੇ ਸਾਰੀਆਂ ਦਵਾਈਆਂ ਹੱਥ ਖੜਾ ਕਰ ਜਾਂਦੀਆਂ ਜੀ, ਉੱਥੇ ਇਹ ਸੁੰਡੀ ਦੀ ਦਵਾਈ ਵਰਤੀ ਜਾਂਦੀ ਆ। ਔਰ ਇਹ ਬਹੁਤ ਵਧੀਆ ਰਿਜ਼ਲਟ ਇਹਦਾ, ਲੀਟਰ ਇੱਕ ਪੰਜਾਂ ਖੇਤਾਂ 'ਚ ਪੈਂਦਾ ਹੈ। ਔਰ ਜਿਸ ਵੀ ਮੇਰੇ ਕਿਸਾਨ ਵੀਰ ਨੂੰ ਚਾਹੀਦੀ ਹੋਵੇ ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਸੋ ਧੰਨਵਾਦ ਜੀ।